ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਟੌਪ ਬਰੀਡ, ਤਾਜੀ ਸੂਈ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਹੈ, ਟੌਪ ਬਰੀਡ, ਤੇ ਇੱਕ ਬਾਈ ਕੋਲੇ ਹੀਪਰ ਵੈੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ ਜੱਗੇ? ਵਧੀਆ, ਕਿਵੇਂ ਚੱਲਦਾ ਵੀਰੇ ਕੰਮ ਕਾਰ?
ਹਾਂ ਹਾਂ ਬਈ, ਜਮਾ ਚੜ੍ਹਦੀ ਕਲਾ ਕੰਮ ਬਈ, ਕਿਰਪਾ ਬਾਬੇ ਨਾਨਕ ਦੀ, ਬਹੁਤ ਵਧੀਆ।
ਚਲੋ ਵਧੀਆ।
ਹਾਂ ਨਾ ਬਈ, ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨਾਮ ਤੇ ਐਡਰੈਸ ਬੋਲ। ਨੇੜੇ ਪਿੰਡ ਆਪਾਂ ਨੂੰ।
ਨੇੜੇ ਰਹਿ ਜਾਂਦਾ ਬਈ ਤਪਾ ਚਾਰ ਕਿਲੋਮੀਟਰ, ਪੱਖੋ ਕੈਂਚੀਆਂ ਅੱਠ। ਘਰ ਆ ਜਿਹੜਾ ਉਹ ਆਪਣਾ ਆਲੀ ਵਾਲੀ ਸੜਕ ਤੇ ਆਬਾਦੀਆਂ 'ਚ।
ਹੂੰ ਆਲੀ ਕੇ ਵੀ ਨੇੜੇ ਰਹਿ ਜਾਂਦਾ।
ਹਾਂ, ਆਲੀ ਕੇ ਵੀ ਨੇੜੇ ਰਹਿ ਜਾਂਦਾ ਬਈ, ਵਿਚਾਲੇ ਆਪਣਾ ਆਲੀ ਕੇ ਢਿੱਲਵਾਂ ਦੇ ਘਰ।
ਮੋਬਾਈਲ ਨੰਬਰ? ਓਕੇ ਜੀ,
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਈ।
ਠੀਕ ਆ ਬਾਈ।
ਹਾਂ ਬਈ।
ਕਿਹੜਾ ਸੂਆ ਸੂਈ ਆ ਬੈੜ?
ਬਈ ਪਲੂਣ ਸੂਈ ਆ, ਪਹਿਲਾ ਸੂਆ।
ਕਦੋਂ ਸੂਈ ਆ ਵੀਰੇ?
ਇਹ ਬਈ ਰਾਤ ਸੂਈ ਆ ਡੇਢ ਕੁ ਵਜੇ ਤਕਰੀਬਨ।
ਡੇਢ ਵਜੇ। ਜੇਰ ਪੈ ਜੇ ਰਾਹ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ ਬਾਈ, ਠੀਕ ਆ।
ਜੇਰ ਬਈ ਆ ਪਈ ਆ ਬੱਠਲ ਚ, ਸਿੱਟੀ ਨਹੀਂ, ਦਿਖਾ ਦੇ ਮੜੀ ਜੀ। ਹਾਂ ਬਈ, ਬੱਚੀ ਦਿੱਤੀ ਆ ਬਈ ਬਹੁਤ ਚੰਗੀ, ਸਨੋਮੈਨ ਦਾ ਸੀਮਨ ਲਵਾਇਆ ਵਾ ਸੀ ਬਈ।
ਬੱਚਾ ਕੀ ਦਿੱਤਾ ਬਾਈ? ਕਿਆ ਬਾਤ, ਬੜਾ ਚੰਗਾ ਜਾਨਵਰ ਦਿੱਤਾ ਹੈ ਨਾ ਕਰਮ ਵਾਲੀ ਨੇ, ਕਿਆ ਬਾਤ।
ਦੇਖ ਫੇਸ ਫੂਸ ਦਿਖਾ ਯਾਰ, ਕੋਕਾ ਪੀਸ ਆ ਯਾਰ ਜਮਾ ਯਾਰ। ਲੈ ਦੇਖ ਪਿੰਕ ਨੋਜ਼, ਅੱਖਾਂ ਉੱਖਾਂ ਦੇਖ ਯਾਰ, ਕਿਆ ਬਾਤਾਂ ਹੀ ਆ ਯਾਰ।
ਹੂੰ ਬੜਾ ਚੰਗਾ ਬੱਚਾ ਦਿੱਤਾ। ਕੱਲੀ ਕੱਲੀ ਬੱਚੀ ਦੇਖ ਲੈ ਕਿੰਨੇ ਰੁਪਈਆਂ ਦੀ ਆਈ ਦੀ ਹਨਾ।
ਯਾਰ ਕੋਈ ਲੇਖਾ ਹੀ ਨਹੀਂ ਬਈ ਜਮਾ ਯਾਰ, ਸਾਰੇ ਪਾਸੋਂ ਹੁਸਨ ਦੀਆਂ ਯਾਰ ਪੰਡਾਂ ਬੰਨੀਆਂ ਪਈਆਂ। ਇਹ ਮਾਲਕ ਦੀ ਕਿਰਪਾ ਹੀ ਹੁੰਦੀ ਆ, ਕਿੰਨਾ ਇੰਨਾ ਚੰਗਾ ਜਾਨਵਰ ਆਉਣਾ ਨਹੀਂ ਬੱਸਾ ਹੀ ਹੁੰਦਾ ਇੰਨਾ ਚੰਗਾ ਜਾਨਵਰ।
ਠੀਕ ਆ, ਸਹੀ ਆ, ਸਹੀ ਆ ਬਾਈ।
ਹਾਂ ਬਈ।
ਤੇ ਥੋੜੇ ਥੋੜੇ ਸਿੰਗ ਆ, ਉਹ ਠੰਡੀ ਆ ਹਨਾ।
ਬਾਈ ਸਿੰਗ ਜ਼ਰੂਰ ਹੈਗੇ ਆ, ਦਗਾਏ ਨਹੀਂ ਉਹਨਾਂ ਨੇ ਸਿੰਗਾ ਤੇ ਠੰਡੀ ਦਾ ਅਗਲਾ ਜਿਵੇਂ ਪਲੂਣਾ ਦੇਖ ਬਈ, ਹਜੇ ਤਾਂ ਆਪਾਂ ਬੱਚਾ ਰਜਾਇਆ ਕੱਲਾ, ਕੋਈ ਚੋਇਆ ਨਹੀਂ, ਆਪਾਂ ਗੱਪ ਮਾਰੀਏ ਤੇ ਬਈ ਚਵਾਈ ਚਬੂਈ ਵੀ
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਸਹੀ ਆ ਬਾਈ। ਲੈ ਚੋਣ ਚੈੱਕ ਕਰੋ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬਹਿ ਜਾ।
ਮੈਂ ਕਿਹਾ ਯਾਰ ਲੈ, ਮੈਂ ਕਿਹਾ ਯਾਰ
ਕਿਆ ਬਾਤ ਆ, ਬਾਹਲਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ।
ਲੈ ਬਈ ਦੇਖ ਲੈ, ਦੇਖੀ
ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਬੈਠਾ ਰਹਿੰਦਾ। ਦੇਖੀ ਜਮਾ ਮੌਲਾ ਕਰ ਤਾਜੀ ਆ ਜਮਾ।
ਜਮਾ ਯਾਰ, ਕਿਆ ਬਾਤਾਂ ਹੀ ਆ ਬਈ ਯਾਰ।
ਹੂੰ ਕਿਆ ਬਾਤ ਹੈ, ਬੜੀ ਚੰਗੀ ਚੰਗੀ।
ਡੇਢ ਵਜੇ ਸੂਈ ਆ ਬਈ, ਆਪਦੇ ਆਪ ਹੀ ਸੂਪੀ, ਆਪਦੇ ਆਪ ਹੀ ਜੇਰ ਪੈਗੀ ਕਰਮ ਵਾਲੀ ਨੇ।
ਠੀਕ ਆ।
ਦੇਖ ਦੇਖ ਵੀ ਨਾੜਾਂ ਨੂੜਾਂ ਬਹੁਤ ਚੰਗੀਆਂ ਹੈ ਦਾ ਬਈ।
ਹੂੰ ਸਾਰੇ ਕਾਰਜ ਚੰਗੇ ਹੋ ਗਏ ਨਾ। ਲੈ ਲੈ ਲੇਵਾ
ਚਵਾਈਆਂ ਹੋ ਕੇ ਬੈਠ ਨੇ ਦੁੱਧ ਵੀਹ ਕਿਲੋ ਪਾ ਦੇਣਾ ਡਾਕਟਰ ਆਰਾਮ ਨਾਲ।
ਠੀਕ ਆ, ਵੱਡੀ ਨਾੜ ਦੇ।
ਸੇਵਾ ਵਾਲੇ ਬੰਦੇ ਕੋਲੇ ਬਾਕੀ ਵੀਹ ਕਿਲੋ ਦੁੱਧ ਆ, ਇਹਨੂੰ ਕੋਈ ਵਾਲਾ ਨਹੀਂ। ਬਹੁਤ ਚੰਗੀ ਆ ਬਈ ਚਵਾਈ ਚਵੂਈ ਦੀ ਵੀ।
ਹੂੰ ਪਛਾਣ ਤੋਂ ਲੇਵਾ ਦਿਖਾ ਦੇ, ਬਹੁਤ ਸੋਹਣਾ ਆਰਡਰ।
ਬਾਕੀ ਇਹ ਠੰਡੀ ਸੀਲ ਜਿਵੇਂ ਸਿੰਗਾ ਹਨਾ, ਅਗਲਾ ਕਈ ਵਾਰੀ ਕਹਿ ਦਿੰਦਾ ਬਈ ਸਿੰਗਾ ਯਾਰ, ਯਾਰ ਕੋਈ ਚੱਕਰ ਨਹੀਂ ਲਾ, ਭਾਵੇਂ ਇੱਧਰ ਦੀ ਬਹਿ ਜਾ ਯਾਰ, ਐ ਨਹੀਂ ਵੀ ਯਾਰ ਲੱਤ ਚੱਕ
ਹੂੰ ਸਹੀ ਗੱਲ ਆ। ਹੂੰ ਦੁੱਧ ਵਾਲਾ ਪੀਸ ਆ ਯਾਰ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਦਿਖਾ ਦੇ ਇਧਰੋਂ ਨਾਲਾਂ ਨੂੜਾਂ ਦੇਖ ਕਿੰਨੀਆਂ ਚੰਗੀਆਂ, ਦੇਖ ਲੈ
ਲੇਵਾ ਦੇ ਕਮਾਲ ਆ, ਬਹੁਤ ਸੋਹਣਾ ਆਰਡਰ ਕਿ ਨਹੀਂ।
ਬਹੁਤ ਬਈ ਸਿੰਗੀ ਆ ਕੱਲੇ ਉਹ ਬੱਸੀ ਇਹ ਜਾਤ ਬਰੀਡ ਪੱਖੋਂ।
ਹੂੰ
ਬਾਕੀ ਤੂੰ ਬੱਚਾ ਦੇਖ ਲੈ, ਜੇ ਆਪ ਜਾਤ ਵਾਲੀ ਚੰਗੀ ਸੀ ਤਾਂ ਹੀ ਬੱਚਾ ਚੰਗਾ ਦਿੱਤਾ।
ਬਾਈ ਖੋਲ ਦੇ, ਤੋੜ ਕੇ ਦਿਖਾ ਦੇ ਬਾਈ। ਮੰਨ ਕੇ ਚੱਲ ਵਿੱਚ ਵਿੱਚ ਤਾਂ ਸਿੰਗਾਂ ਵਾਲੀਆਂ ਨੂੰ ਵਧੀਆ ਮੰਨਦੇ ਆ ਕਹਿੰਦੇ ਬਾਈ।
ਹਾਂ ਹਾਂ ਬਈ, ਉਹ ਮੇਰੇ ਕੋਲ ਘਰੇ ਗਾਂ ਦੇਖ ਆਪਾਂ ਨੇ ਰੱਖੀ ਵੀ, ਬਿਮਾਰ ਨਹੀਂ ਹੁੰਦਾ ਸਿੰਗਾਂ ਵਾਲਾ ਪਸ਼ੂ ਬਿਲਕੁਲ ਵੀ ਯਾਰ।
ਠੀਕ ਆ। ਹੂੰ ਬਰੀਡ ਸਹੀ ਗੱਲ, ਕੌੜ ਪਸ਼ੂ ਦਾ ਹੁੰਦਾ, ਸਹੀ ਗੱਲ ਆ।
ਬਾਕੀ ਯਾਰ ਇਹ ਸਿੰਗਾਂ ਦਾ ਬਈ ਕੀ ਵਹਿਮ ਆ, ਜਿਹੜਾ ਕੌੜ ਪਸ਼ੂ ਹੁੰਦਾ ਉਹਦਾ ਹੀ ਹੁੰਦਾ ਯਾਰ।
ਠੰਡੀ ਆ, ਜਿਵੇਂ ਮਰਜ਼ੀ ਖੋਲੀ ਫਿਰ, ਜਿਵੇਂ ਮਰਜ਼ੀ ਧਾਰਾਂ ਚ ਬਾਈ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਇਹ ਠੰਡੀ ਦਾ ਕਰਮ ਵਾਲੀ ਯਾਰ ਲੈ ਇੱਥੇ ਬਹਿ ਜਾ, ਲੈ ਇੱਥੇ ਬਹਿ ਕੇ ਮਾਰਦੀ ਯਾਰ, ਲੈ
ਲੈ ਗਲੀ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਥੋੜਾ ਬੱਚੇ ਦਾ ਕਰਦੀ ਹਾਂ।
ਬੱਚੇ ਦਾ ਕਰਦੀ ਬਈ, ਕੋਈ ਚੱਕਰ ਹੀ ਨਹੀਂ ਯਾਰ ਕਿਸੇ ਪਾਸੋਂ ਵੀ ਯਾਰ।
ਹੂੰ ਹੂੰ ਚੱਕ ਬਾਈ, ਐਦੋਂ ਵੱਡਾ ਮੰਨ ਕੇ ਚੱਲ।
ਜੇ ਗਾਂ ਲੱਤ ਚੱਕ ਜੇ ਫਿਰੀ ਹੋਰ ਦੱਸ, ਇੰਨੀ ਤਸੱਲੀ ਆਪਾਂ ਨੂੰ।
ਹਾਂ ਤਸੱਲੀ ਕੀ ਹੋਊਗੀ। ਤੋਰਾ ਚੈੱਕ ਕਰੋ, ਇੱਕ ਨੰਬਰ।
ਤੇ ਮੁੱਲ ਕੀ ਆ ਬਾਈ ਜੱਗੇ ਜਾਇਜ਼?
ਬਈ ਯਾਰ ਮੁੱਲ ਤਾਂ ਕਰਾਉਣ ਨੂੰ ਦਾ ਸੱਤਰ ਬਹੱਤਰ ਕਰਾ ਲਾ, ਪੈਂਹਠ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਪੈਂਹਠ ਹਜ਼ਾਰ ਦੀ ਵਹਿੜ ਦੇ ਦਿਆਂਗੇ, ਵਿੱਚੋਂ ਮਾਨਤਾਨ ਹੋ ਜਾਊਗਾ।
ਵਿੱਚੋਂ ਮਾਣ ਤਾਣ ਕਰ ਦਾਂਗੇ ਬਈ, ਕੋਈ ਗੱਲ ਨੀ।
ਬੱਚਾ ਹੀ ਬਹੁਤ ਚੰਗਾ ਮੁੰਡਾ ਬਾਈ, ਬੜਾ ਚੰਗਾ ਬੱਚਾ ਦਿੱਤਾ।
ਜਾਇਜ਼ ਮੁੱਲ ਆ ਬਈ ਜਮਾ, ਬਹੁਤ ਚੰਗਾ ਬਈ। ਦਸ ਹਜ਼ਾਰ ਚ ਬੱਸੀ ਆ ਯਾਰ, ਉੱਥੋਂ ਸਿੱਟਣੀ ਹੁਣ।
ਸਹੀ ਗੱਲ ਆ ਬਾਈ। ਅੱਗੇ ਆ ਗਈ ਬੱਚੀ, ਕਿੰਨੀ ਉਮਰ ਹੈ ਜੀ?
ਹਾਂ ਬਈ। ਬਈ ਦਸ ਮਹੀਨਿਆਂ ਦਾ ਬੱਚਾ ਬਈ ਇਹ, ਜਮਾ ਕੱਚੀ ਖੀਰੀ ਆ, ਜਮਾ ਬਈ ਕੱਚੀ।
ਓਕੇ, ਦੰਦੋਂ ਖੀਰੀ ਹੈ। ਲੈ ਦਿਖਾਉਂਦੇ ਆ ਨੇੜ ਤੋਂ, ਥੋੜਾ ਧੱਕਾ ਕਰਦੀ ਆ, ਪਲੀ ਵੀ ਬੜੀ ਆ, ਜਾਨ ਵਾਲੀ ਆ ਬਾਈ।
ਬਸ ਬਸ ਬਸ, ਲੈ ਦਿਖਾ ਦੇ ਡਾਕਟਰ,
ਦਿਖਾ ਲੈ, ਜਮਾ ਖੀਰੀ। ਓਕੇ, ਲੈ ਝੋਲੀ ਵੀ ਦਿਖਾ ਲੈ।
ਜਮਾ ਕੱਚੀ ਖੀਰੀ ਆ, ਚਾਰ ਹੀ ਥਣ ਆ ਬਈ,
ਹਾਂ, ਚਾਰ ਥਣ ਬਈ, ਕੱਲਾ ਕੱਲਾ ਥਣ ਬਈ।
ਗਰੰਟੀ ਆ ਬਈ ਉਸ ਗੱਲ ਦੀ ਤਾਂ ਬਈ।
ਪਲੀ ਵੀ ਬਹੁਤ ਆ ਯਾਰ ਹਨਾ।
ਬਾਹਲੀ ਸੰਭੀ ਵੀ ਬੱਸੀ ਆ, ਹੁਣ ਤੱਕ ਫੀਡ ਤੇ ਰਹੀ ਆ ਇਹ ਡਾਕਟਰ।
ਹੂੰ ਪ੍ਰਿੰਟ ਪ੍ਰਿੰਟ ਠੀਕ ਹੈ ਜੀ।
ਹਾਂ,
ਹੂੰ ਫੇਸ ਦੀ ਬਿਊਟੀ, ਪ੍ਰਿੰਟ, ਪਲੀ ਵੀ ਜਾਨ ਵਾਲੀ, ਉੱਤੋਂ ਪੱਤਰ।
ਸਹੀ ਦਸਵੇਂ ਦਸਵੇਂ ਮਹੀਨੇ ਚ ਇਹਦੀ ਉਮਰ ਤੇ ਬੱਸੀ ਹੀਟ ਕੱਢ ਵੀ ਗਈ।
ਓਕੇ, ਮੇਰੇ ਹਿਸਾਬ ਨਾਲ ਯਾਰ ਗਿਆਰ੍ਹਵੇਂ ਮਹੀਨੇ ਚ ਸੀਮਨ ਇਹਨੇ ਲੈ ਲੈਣਾ ਹਨਾ।
ਹਾਂ, ਜਮਾ ਜਮਾ ਲੈ ਲੈਣਾ ਬਈ, ਕੋਈ ਸ਼ੱਕ ਹੀ ਨਹੀਂ। ਕਿਉਂ ਵਜਨ ਵਜਨ ਪੱਖੋਂ ਯਾਰ, ਨਾਲੇ ਬੱਚਾ ਹੈਗਾ ਜਮਾ, ਹਜੇ ਵੀ ਦੁੱਧ ਯਾਰ ਇਹਨੂੰ ਦੁੱਧ ਪਿਆਉਂਦੇ ਸੀ ਬੰਦੇ
ਸਹੀ ਗੱਲ ਆ। ਬੱਚਾ ਬੜਾ ਚੰਗਾ ਬੱਚਾ ਯਾਰ ਹਨਾ, ਚੀਜ਼ ਹੈ ਇੱਕ ਡਾਇਮੰਡ ਪੀਸ ਆ।
ਜਮਾ ਯਾਰ। ਕਿਆ ਬਾਤ ਆ, ਪ੍ਰਿੰਟ ਪ੍ਰਿੰਟ ਦੇਖ ਸਾਰੇ ਪੱਖੇ ਤੋਂ, ਖੜਨੀ ਖੁੜਨੀ ਦੇਖ, ਲੱਤਾਂ ਲੁੱਤਾਂ ਸਿੱਧੀਆਂ
ਸਹੀ ਗੱਲ ਆ। ਬਾਕੀ ਜਿਹੜਾ ਲਿੱਸੜ ਜਿਹਾ ਬੱਚਾ ਹੁੰਦਾ ਉਹਦਾ ਹੁੰਦਾ, ਉਹ ਪਲਿਆ ਬੱਚਾ ਜਾਨ ਸਰਕੀ ਗੱਲ ਹੈ ਰਹਿਣਾ, ਕੋਈ ਸਮਾਈ ਨਹੀਂ ਪਾਲਣੀ ਕਰਮ ਵਾਲੀ ਨੇ।
ਯਾਰ ਚਾਰੇ ਪਾਸੋਂ ਯਾਰ ਬਈ ਯਾਰ ਕੋਕਾ ਪੀਸ ਹੀ ਆ ਜਮਾ ਯਾਰ। ਜਮੇ ਨਹੀਂ ਸਮਾਈ ਭੱਲਣੀ ਤਾਂ ਬਈ ਜਮਾ ਯਾਰ, ਸਮਾਈ ਫੁੱਲ ਹੋਈ ਵੀ ਆ।
ਕੀ ਮੁੱਲ ਆ ਫਿਰ ਜਾਇਜ਼?
ਇਹਦਾ ਵੀਹ ਹਜ਼ਾਰ ਮੁੱਲ ਆ ਬਈ।
ਵੀਹ ਹਜ਼ਾਰ ਮਾਨਤਾਨ ਹੋ, ਠੀਕ ਆ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ ਵੀਹ ਹਜ਼ਾਰ ਰੁਪਈਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਕੋਈ ਗੱਲ ਨਹੀਂ, ਮਾਨਤਾਨ ਕਰ
ਪਲਿਆ ਵਾ ਬਾਹਲਾ, ਦੁੱਧ ਤੇ ਫੀਡ ਤੇ ਪਲਿਆ ਵਾ ਬੱਚਾ ਹੈਗਾ।
ਜਮਾ ਬਈ, ਦੁੱਧ ਤੇ ਫੀਡ ਤੇ ਪਲਿਆ ਵਾ ਯਾਰ
ਹੂੰ ਐਡੀ ਕੁ ਉਮਰ ਚ ਨਹੀਂ ਬੱਚੇ ਐਡੇ ਐਡੇ ਛੋਟੇ ਛੋਟੇ ਹੁੰਦੇ ਆ ਬਈ।
ਜਮਾ ਬਈ, ਜਮਾ ਜਮਾ। ਦੇਖ ਪਿੱਠ ਪੁੜਾ ਦਿਖਾ, ਦੇਖ ਬੱਚੀ ਦਾ ਕਿੰਨਾ ਚੰਗਾ ਸਟਰਕਚਰ ਆ, ਬਹੁਤ ਚੰਗੀ ਬੱਚੀ ਆ ਯਾਰ।
ਹਾਂ ਸਹੀ ਗੱਲ, ਸਹੀ ਗੱਲ। ਹੂੰ ਨਗ ਸੀ ਭਰਾ ਕੋਲੇ ਦੋ ਬਈ, ਦੋਨੇ ਸਿਰੇ ਦੇ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।